ਤੋੜ ਭੰਨ ਹੋਈ ਤਾਂ ਉੱਥੇ ਵੀ ਨਾ ਕਿਸੇ ਪਾਰਟੀ ਦਾ ਕੋਈ ਆਵਾਜ਼ ਤੇ ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਦਾ। ਤੇ ਉੱਥੇ ਜੇਕਰ ਆਵਾਜ਼ ਬਣੀ ਆ ਤਾਂ ਸਾਡਾ ਬੱਬਰ ਸ਼ੇਰ ਪੰਜਾਬ ਦਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਬਣੇ ਨੇ, ਤਾਂ ਕਿ ਉਹਨਾਂ ਦੋਸ਼ੀਆਂ ਨੂੰ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਿਆ।
ਮਣਿਆਲਾ ਸਾਹਿਬ, ਕੀ ਹਾਲ ਚਾਲ ਆ?
ਠੀਕ ਠਾਕ ਹੈ ਜੀ, ਜੈ ਭੀਮ, ਜੈ ਭਾਰਤ।
ਅੱਜ ਇੱਥੇ ਧਰਨਾ ਲਾਇਆ SSP ਦਫ਼ਤਰ ਦੇ ਬਾਹਰ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦਲਵੀਰ ਸਿੰਘ ਮੜਿਆਲਾ, ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ। ਔਰ ਅੱਜ ਜਿਹੜਾ SSP ਸਾਹਿਬ ਖੰਨਾ ਦੇ ਦਫ਼ਤਰ ਦੇ ਅੱਗੇ ਧਰਨਾ ਲੱਗਿਆ, ਇਹ ਪਿਛਲੇ ਕੁਝ ਦਿਨਾਂ ਤੋਂ, 4-5 ਦਿਨਾਂ ਤੋਂ ਜਿਹੜੇ ਸਾਡੇ ਅੰਬੇਡਕਰਵਾਦੀ ਨੇ ਸਰਦਾਰ ਗੁਰਦੀਪ ਸਿੰਘ ਕਾਲੀ ਸਾਹਿਬ ਪਹਿਲ ਤੋਂ, ਉਹਨਾਂ ਨੂੰ ਪੁਲਿਸ ਨੇ ਜ਼ਬਰਦਸਤੀ ਚੱਕਿਆ ਰਾਤ ਨੂੰ 10:30 ਵਜੇ ਘਰ ਵੜ ਕੇ ਕੰਧਾਂ ਟੱਪ ਕੇ, ਵੀ ਜਿਸ ਤਰ੍ਹਾਂ ਕੋਈ ਕਤਲ ਕੀਤਾ ਹੋਵੇ, ਕੋਈ ਇੱਦਾਂ ਗੁਨਾਹ ਕੀਤਾ ਹੋਵੇ, ਤੇ ਉਹਨੂੰ ਨਜਾਇਜ਼ ਪੁਲਿਸ ਨੇ ਚੱਕ ਕੇ ਇੱਥੇ ਦੱਬ ਕੇ ਇੱਥੇ ਪੁਲਿਸ ਲਿਆ ਕੇ ਖੰਨੇ ਉਹਤੇ ਪਰਚਾ ਕੀਤਾ ਨਜਾਇਜ਼। ਇਸ ਕਰਕੇ ਪਰਚਾ ਕੀਤਾ ਗਿਆ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਕੋਈ 15-20 ਸਾਲ ਪੁਰਾਣੀ ਕੋਈ ਵੀਡੀਓ ਚੱਲ ਰਹੀ ਹੈ। ਉਹ ਸਾਨੂੰ ਨਹੀਂ ਪਤਾ ਸਹੀ ਆ ਗਲਤ ਆ, ਜਿਹਨੇ ਪਾਈ ਆ ਉਹਨੂੰ ਪਤਾ ਹੋਣਾ। ਲੇਕਿਨ ਇਸ ਵੀਡੀਓ ਨੂੰ ਬਹੁਤ ਲੋਕਾਂ ਨੇ, ਸਾਰੀਆਂ ਪਾਰਟੀਆਂ ਨੇ, ਵੱਡੇ ਵੱਡੇ ਲੀਡਰਾਂ, ਸੁਖਬੀਰ ਬਾਦਲ ਤੋਂ ਲੈ ਕੇ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੇ ਵੀਡੀਓ ਨੂੰ ਸ਼ੇਅਰ ਕੀਤਾ, ਲੇਕਿਨ ਉਹਨਾਂ ਤੇ ਪਰਚਾ ਕਿਉਂ ਨਹੀਂ ਹੋਇਆ? ਕਿਉਂਕਿ ਜਿਹੜੇ ਇਸ ਭਾਰਤ ਦੀ ਧਰਤੀ ਤੇ ਗਰੀਬ ਲੋਕ ਆ, ਇਹਨਾਂ ਨੂੰ ਆਮ ਆਦਮੀ ਪਾਰਟੀ ਦਬਾਉਣਾ ਚਾਹੁੰਦੀ ਹੈ। ਸਰਕਾਰਾਂ ਪਹਿਲਾਂ ਵੀ ਬਣੀਆਂ ਨੇ, ਧੱਕਾ ਪਹਿਲਾਂ ਵੀ ਬਣੇ ਚੱਲਦਾ
ਤੁਹਾਨੂੰ ਪਤਾ ਕਿਹੜੀ ਧਾਰਾ ਦੇ ਵਿੱਚ ਉਹਤੇ ਪਰਚਾ ਹੋਇਆ ਵਾ?
ਧਾਰਾ ਤਾਂ ਜੇ ਜਦੋਂ ਮੈਂ FIR ਦੇਖੀ ਨਹੀਂ ਹੈ, ਲੇਕਿਨ ਗੱਲ ਅਸੀਂ ਤਾਂ ਇੱਥੇ ਬੇਨਤੀ ਇਹੀ ਕਰ ਰਹੇ ਹਾਂ ਬਹੁਜਨ ਸਮਾਜ ਪਾਰਟੀ ਵੱਲੋਂ, ਅਸੀਂ SSP ਦਫ਼ਤਰ ਆਏ ਹਾਂ। ਅੱਜ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਸਾਨੂੰ ਹੁਕਮ ਕੀਤਾ, ਸਾਨੂੰ ਸੰਦੇਸ਼ ਦਿੱਤਾ ਕਿ ਤੁਸੀਂ ਜਾਓ SSP ਸਾਹਿਬ ਨੂੰ ਇੱਕ ਵਾਰੀ ਧਰਨਾ ਲਾ ਕੇ ਦੱਸੋ ਕਿ ਇਹ ਜਿਹੜਾ ਪਰਚਾ ਨਜਾਇਜ਼ ਹੋਇਆ, ਗਲਤ ਹੋਇਆ, ਇਹਨੂੰ ਰੱਦ ਕਰਕੇ ਕਾਲੀ ਨੂੰ ਬਾਹਰ ਕੱਢਿਆ ਜਾਵੇ। ਲੇਕਿਨ ਜਿਸ ਤਰ੍ਹਾਂ ਦਾ ਨਹੀਂ ਹੁੰਦਾ, ਮੈਂ ਤਾਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹਾਂਗਾ ਕਿ ਬੜਾ ਲੰਮਾ ਸਮਾਂ ਹੋ ਗਿਆ, ਹਜ਼ਾਰਾਂ ਸਾਲਾਂ ਤੋਂ ਅਸੀਂ ਭਾਰਤ ਦੀ ਧਰਤੀ ਤੇ ਰਹਿੰਦੇ ਹਾਂ, ਸਾਡੇ ਬਜ਼ੁਰਗ ਆਏ ਚਲੇ ਗਏ, ਲੇਕਿਨ ਹਜ਼ਾਰਾਂ ਸਾਲਾਂ ਤੋਂ ਭਾਰਤ ਦੀ ਧਰਤੀ ਤੇ SC ਸਮਾਜ ਨਾਲ ਹੀ ਕਿਉਂ ਧੱਕਾ ਹੋ ਰਿਹਾ? ਅੱਜ ਤੁਸੀਂ, ਮੈਂ ਇੱਥੇ ਮੇਰਾ ਸਵਾਲ ਆਮ ਆਦਮੀ ਪਾਰਟੀ ਨੂੰ, ਅੱਜ ਤੁਸੀਂ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਹੈ, ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਤੁਸੀਂ ਦਫ਼ਤਰਾਂ ਵਿੱਚ ਲਾਈ ਆ, ਲੇਕਿਨ ਉਹਦੀ ਵਿਚਾਰਧਾਰਾ ਤੁਸੀਂ ਉਲਟ ਚੱਲਦੇ ਹੋ। ਇਹ ਸਿਰਫ ਲੋਕਾਂ ਨੂੰ ਦਿਖਾਵਾ ਕੀਤਾ ਆ। ਜਿਹੜੇ ਭਾਰਤ ਦੀ ਧਰਤੀ ਦੇ ਬਾਬਾ ਸਾਹਿਬ ਨੂੰ ਮੰਨਦੇ ਆ, ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਚੱਲਦੇ ਆ, ਉਹਨਾਂ ਲੋਕਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਦੇ ਆ।
ਕਾਲੀ ਉਹਨਾਂ ਨੇ
ਗੁਰਦੀਪ ਸਿੰਘ ਜਿਹੜਾ ਕਾਲੀ ਹੈ, ਉਹ ਲੋਕਾਂ ਦੇ ਮਸਲਿਆਂ 'ਚ ਖੜਦਾ, ਲੋਕਾਂ ਦੇ ਮੁੱਦੇ ਚੱਕਦਾ, ਗਰੀਬ ਲੋਕਾਂ ਨਾਲ ਖੜਦਾ, ਜਿੱਥੇ ਧੱਕਾ ਹੁੰਦਾ ਪੁਲਿਸ ਦੇ ਬਰਖਲਾਫ ਬੋਲਦਾ। ਉਹ ਇਸ ਕਰਕੇ ਗੁਰਦੀਪ ਸਿੰਘ ਕਾਲੀ ਨੂੰ ਪੁਲਿਸ ਨੇ ਤਾਂ ਚੱਕਿਆ ਵੀ ਇਹਨੂੰ ਦਬਾਇਆ ਜਾਵੇਗਾ, ਇਹ ਲੋਕਾਂ ਦੀ ਗੱਲ ਨਾ ਕਰੇ। ਗੁਰਦੀਪ ਸਿੰਘ ਕਾਲੀ ਨੂੰ ਇਸ ਕਰਕੇ ਚੱਕਿਆ ਕਿ ਲੋਕਾਂ ਦੀ ਗੱਲ ਨਾ ਕਰੇ, ਇਹਨੂੰ ਦਬਾਇਆ ਜਾਵੇ।
ਤੇ ਕੋਈ ਨਾ ਕੋਈ ਕਾਨੂੰਨੀ ਤੌਰ ਤੇ ਉਹਦੀ ਗਲਤੀ ਹੋਊਗੀ ਨਾ ਗੁਰਦੀਪ ਦੀ।
ਕਾਨੂੰਨੀ ਤੌਰ ਤੇ ਕੀ ਹੈ, ਦੇਖੋ ਇੱਕ ਵੀਡੀਓ ਆ ਸੋਸ਼ਲ ਮੀਡੀਆ ਚੱਲਦੀ ਆ, ਤੁਹਾਡੇ ਕੋਲ ਵੀ ਆਉਂਦੇ, ਸਾਡੇ ਕੋਲ ਵੀ ਆਉਂਦੀ ਨੇ। ਸੋਸ਼ਲ ਮੀਡੀਆ ਤੇ ਬੰਦਾ ਸ਼ੇਅਰ ਕਰਦਾ। ਇਹ ਜਿਹੜਾ ਬੰਦਾ ਚੈਲੰਜ ਕਰ ਰਿਹਾ, ਕਹਿੰਦਾ ਮੇਰੇ ਕੋਲ 8-10 ਵੀਡੀਓ ਪਈਆਂ ਨੇ, ਉਹ ਅੱਜ ਮੈਨੂੰ ਪਤਾ ਲੱਗਿਆ।
ਕਾਲੀ ਤੇ ਲੱਗੀਆਂ FIR ਧਾਰਾਵਾਂ ਦਾ ਨਹੀਂ ਆਪਾਂ ਨੂੰ ਹਜੇ ਤੱਕ ਪਤਾ ਵੀ ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ।
ਧਾਰਾ ਚਲੋ ਆਪਾਂ ਕਰ ਲੈਂਦੇ ਹਾਂ ਪਤਾ, FIR ਤਾਂ ਹੋਈ ਆ ਨਾ, FIR ਤਾਂ ਹੋਈ ਆ, ਧਾਰਾ ਤਾਂ ਕੋਈ ਗਲਤ ਲਾਈ ਹੋਣੀ ਆ, ਤਾਂ ਹੀ ਉਹ ਪਰਚਾ ਹੋਇਆ। ਦੂਜੇ ਪਰਚਾ ਕਰਕੇ ਤਾਂ ਹੀ ਅੰਦਰ ਸਿੱਟੇ ਆ। ਮੈਂ ਜੇ FIR
ਅਫਸਰ ਦੇਖੋ, ਬਹੁਤ ਪੜ੍ਹੇ ਲਿਖੇ ਨੇ ਅਫਸਰ, ਬਹੁਤ ਸਿਆਣੇ ਨੇ, ਠੀਕ ਆ, ਉਹ ਇਹ ਨਜਾਇਜ਼ ਤਾਂ ਨਹੀਂ ਕਿਸੇ ਪਰਚਾ ਕਰ ਸਕਦੇ।
ਨਾ, ਨਜਾਇਜ਼ ਆ। ਜੇ ਸਹੀ ਹੁੰਦਾ ਫਿਰ ਨਜਾਇਜ਼ ਨਾ ਹੁੰਦਾ ਤੇ ਅਸੀਂ ਧਰਨੇ ਤੇ ਕਿਉਂ ਬਹਿੰਦੇ? ਇਹ ਹੈ ਹੀ ਨਜਾਇਜ਼ ਆ। ਮੈਂ ਇੱਥੇ ਦੁਬਾਰਾ ਫੇਰ ਬੇਨਤੀ ਕਰਨੀ ਚਾਹਾਂਗਾ, ਸੁਖਬੀਰ ਸਿੰਘ ਬਾਦਲ ਨੇ ਵੀਡੀਓ ਸ਼ੇਅਰ ਕੀਤੀ, ਅੱਜ PTC news ਤੇ ਵੱਡੇ ਵੱਡੇ ਚੈਨਲਾਂ ਤੇ ਖਬਰ ਚੱਲ ਰਹੀ ਹੈ। ਸੁਖਪਾਲ ਸਿੰਘ ਖਹਿਰਾ ਵਰਗੇ ਨੇ ਕਰੀ, ਭਾਜਪਾ ਦੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਨੇ ਸ਼ੇਅਰ ਕੀਤੀ, ਉਹ ਵੀ ਬੋਲੇ ਨੇ। ਕਿਆ ਵੀ ਉਹਨਾਂ ਦੇ ਪਰਚੇ ਹੋ ਗਏ? ਗੁਰਦੀਪ ਸਿੰਘ ਕਾਲੀ ਤੇ ਕਿਉਂ ਹੋਇਆ? ਕਿਉਂਕਿ SC ਸਮਾਜ ਦੇ ਵਿੱਚ ਲੋਕਾਂ ਦੀ ਗੱਲ ਕਰਦਾ, ਗਰੀਬ ਲੋਕਾਂ ਦੀ ਗੱਲ ਕਰਦਾ, ਸਮਾਜ ਦੀ ਗੱਲ ਕਰਦਾ, ਇਸ ਕਰਕੇ ਇਹਦੇ ਤੇ ਪਰਚਾ ਕੀਤਾ ਗਿਆ। ਮੈਂ ਫੇਰ ਇੱਥੇ ਬੇਨਤੀ ਕਰਦਾ, ਫੇਰ ਕੀ ਅਪੀਲ ਕਰਦਾ SSP ਸਾਹਿਬ ਖੰਨਾ ਮੈਡਮ ਨੂੰ ਕਿ ਤੁਸੀਂ ਜਿਹੜਾ ਇਹ ਪਰਚਾ ਕੀਤਾ, ਇਹਨੂੰ ਰੱਦ ਕਰਕੇ ਤੁਰੰਤ ਨੂੰ ਰਿਹਾਅ ਕਰੋ। ਹਾਂ, ਮੈਂ ਇੱਥੇ ਗੱਲ ਹੋਰ ਦੱਸਣੀ ਚਾਹਾਂਗਾ ਕਿ ਇਹ ਜਿਹੜੀ ਗੱਲ ਆ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਕੋਲ ਪਹੁੰਚ ਚੁੱਕੀ ਹੈ। ਅੱਜ ਹੁਣ ਤੋਂ ਬਾਅਦ ਮੇਰੇ ਖਿਆਲ 2 ਜਾਂ 3 ਦਿਨ ਬਾਅਦ ਟਾਈਮ ਦੇਣਾ ਸੀ, ਇਹ ਪੰਜਾਬ ਪੱਧਰ ਤੇ ਇੱਥੇ ਲੱਖਾਂ ਦਾ ਇਕੱਠ ਹੋ ਜਾਣਾ, ਸੜਕਾਂ ਰੋਕ ਘੇਰੀਆਂ ਜਾਣੀਆਂ ਨੇ ਨੀਲੇ ਝੰਡੇ ਦੇ ਹੇਠ ਆ ਕੇ। ਔਰ ਮੈਂ ਇੱਥੇ ਇਹ ਵੀ ਬੇਨਤੀ ਕਰਨੀ ਚਾਹਾਂਗਾ, ਅੱਜ ਜਿਹੜੀਆਂ ਜਥੇਬੰਦੀਆਂ ਸਾਡੇ ਵਿੱਚ ਧਰਨੇ ਵਿੱਚ ਬੈਠੀਆਂ ਨੇ, ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਸਾਰੇ ਇੱਕ ਹੋ ਜਾਓ। ਸਾਡੇ ਗੁਰੂਆਂ ਰਹਿਬਰਾਂ ਨੇ ਕਿਹਾ ਵੀ ਇੱਕ ਹੋ ਜਾਓ, ਸੰਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮੱਧ ਮਖੀਰਾ। ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ, ਸਾਡੇ ਧੱਕੇ ਹੁੰਦੇ ਰਹਿਣੇ ਨੇ। ਸਾਨੂੰ ਇੱਕ ਹੋਣਾ ਪੈਣਾ। ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਨੇ, ਇਹਨਾਂ ਨੂੰ ਸਾਰੇ ਨੀਲਾ ਝੰਡਾ ਚੱਕਣਾ ਪੈਣਾ, ਨੀਲੇ ਝੰਡੇ ਹੇਠਾਂ ਇਹਨੂੰ ਕੰਮ ਕਰਨਾ ਪੈਣਾ। ਇਸ ਫਿਰ ਸਾਡੇ ਲੋਕਾਂ ਦਾ ਜਿਹੜਾ ਧੱਕਾ ਰੁਕ ਸਕਦਾ, ਵਰਨਾ ਨਹੀਂ ਤਾਂ ਇਦਾਂ ਚੱਲਦਾ ਰਹਿਣਾ। ਲੇਕਿਨ ਮੈਂ ਫੇਰ ਬੇਨਤੀ ਕਰਦਾ SSP ਸਾਹਿਬ ਨੂੰ ਕਿ ਤੁਸੀਂ ਇਹ ਪਰਚਾ ਰੱਦ ਕਰਕੇ ਇਹਨੂੰ ਇਹ ਨਾ ਹੋਵੇ ਕਿ ਵੱਡਾ ਸੰਘਰਸ਼ ਸਾਨੂੰ ਕਰਨਾ ਪੈ ਜਾਵੇ, ਲੋਕਾਂ 'ਚ ਪੂਰੀ ਦੁਨੀਆ 'ਚ ਗੱਲ ਚਲੀ ਜਾਵੇ ਤੇ ਖਿੱਲੀ ਉੜੇ SSP ਸਾਹਿਬ ਖੰਨਾ ਜਾਂ ਖੰਨਾ ਪੁਲਿਸ ਦੀ, ਇਹ ਗਲਤ ਹੋ ਜਾਊਗਾ ਕੰਮ। ਸੋ ਮੇਰੀ ਅਪੀਲ ਆ ਵੀ ਇਹਨੂੰ ਰੱਦ ਕਰਕੇ ਇਹਨੂੰ ਜਲਦੀ ਜਲਦੀ ਰਿਹਾਅ ਕੀਤਾ ਜਾਵੇ। ਧੰਨਵਾਦ ਜੀ।
ਲਖਵੀਰ ਰਾਜਾ ਜੀ ਪੱਟੀਆਂ ਤੋਂ ਔਰ ਜਤਿੰਦਰ ਰਾਏ ਜੀ, ਸੋ ਇਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਗੇ ਜਿਹੜੇ ਅਗਲੇ ਬੁਲਾਰੇ ਨੇ, ਉਹ ਮੈਂ ਬੁਲਾਉਣ ਜਾ ਰਿਹਾ ਸਰਦਾਰ ਹਰਜਿੰਦਰ ਸਿੰਘ ਜੀ, JE retired PSPCL, Sardar Harjinder Singh ji. ਸੋ ਸਾਥੀਓ, ਜਿੱਦਾਂ ਆਪਾਂ ਨੂੰ ਪਤਾ, ਆਪਾਂ ਕਿਸੇ ਵੀ ਇਹਨਾਂ ਦੇ ਦਫ਼ਤਰ ਜਾਂਦੇ ਹਾਂ ਤਾਂ ਬਾਬਾ ਸਾਹਿਬ ਦੀ ਫੋਟੋ ਲਾਈ ਹੋਈ ਹੈ ਇਹਨਾਂ ਨੇ। ਦੇਖੋ ਕਿੱਡਾ ਇਹ ਅਕਿਰਤਘਣ ਲੋਕ ਨੇ, ਬਾਬਾ ਸਾਹਿਬ ਦੀ ਫੋਟੋ ਲਾ
ਜੈ ਹਿੰਦ ਦੋਸਤੋ, ਅੱਜ ਆਪਾਂ ਮਾਣਯੋਗ SSP ਦਫ਼ਤਰ ਖੰਨਾ ਦੇ ਬਾਹਰ ਖੜ੍ਹੇ ਹਾਂ। ਦਲਵੀਰ ਸਿੰਘ ਮੰਡਿਆਲਾ, ਹਰਭਜਨ ਸਿੰਘ ਦੁਲਮਾ ਨਾਲ ਆਪਣੇ ਸੱਜਣ ਖੜ੍ਹੇ ਨੇ, ਲੀਡਰ ਜਿਹੜੇ ਹੈਗੇ ਨੇ ਇਹ ਆਪਣੇ ਬਸਪਾ ਤੋਂ, ਹਨਾ। ਪਹਿਲਾਂ ਆਪਾਂ ਦੁਲਮਾ ਸਾਹਿਬ ਕੰਨੀ ਜਾਵਾਂਗੇ। ਦੁਲਮਾ ਸਾਹਿਬ, ਜੈ ਹਿੰਦ ਜੀ।
ਅੱਜ ਤੁਸੀਂ SSP ਦਫ਼ਤਰ ਦੇ ਬਾਹਰ ਸਪੀਕਰ ਲਾ ਕੇ ਬੈਠੇ ਹੋ, ਕੀ ਚੱਕਰ ਪੈ ਗਿਆ ਹੈ?
ਮੈਂ ਹਰਭਜਨ ਸਿੰਘ ਦੁੱਲਵਾ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ ਆਜ਼ਾਦੀ ਲੁਧਿਆਣਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਡੇ ਕੋਲ ਪਹੁੰਚੇ ਆ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਧਰਨਾ ਜੀ, ਗੁਰਦੀਪ ਕਾਲੀਆ, ਉਹ ਇੱਕ ਸੋਸ਼ਲ ਵਰਕਰ ਆ, ਅੰਬੇਡਕਰਵਾਦੀ ਆ। ਉਹਨੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ ਭਗਵੰਤ ਮਾਨ ਦੀ, ਤੇ ਜਿਹੜੇ ਕਿ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋਈ, ਉਹ ਕਿਤੇ ਸ਼ੇਅਰ ਕਰਤੀ।
ਉਹ ਕਿਹੜੀ ਵੀਡੀਓ ਹੈਗੀ ਆ ਉਹ?
ਮੈਂ ਤਾਂ ਦੇਖੀ ਨਹੀਂ ਹੈਗੀ ਵੀ ਕੀ ਆ ਕੀ ਨਹੀਂ ਹੈ, ਜਿਨ੍ਹਾਂ ਨੇ ਦੇਖੀ ਉਹਨੂੰ ਪਤਾ ਹੋਊਗਾ। ਪਰ ਉਹ ਵੀਡੀਓ ਵਾਇਰਲ ਕਰੀ ਆ, ਉਹ ਕੋਈ ਉਹਨਾਂ ਦੇ ਐਂਟੀ ਹੋਊਗੀ, ਕੋਈ ਉਹਨਾਂ ਦੇ ਮਾਨ ਸਨਮਾਨ ਦੀ ਹੋਊਗੀ। ਤੇ ਬਲਕਿ ਇਹਨਾਂ ਨੇ ਜੇ ਸ਼ੇਅਰ ਕਰੀ ਆ ਤਾਂ ਉਹ ਜਿਹੜੀ ਕਿ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਦੇ ਮੁੱਦੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਬੋਲ ਰਹੇ ਆ, ਕਾਂਗਰਸ ਦੇ ਲੀਡਰ ਵੀ ਬੋਲ ਰਹੇ ਨੇ। ਔਰ ਜਿਹੜੀ ਸ਼ੇਅਰ ਗੁਰਦੀਪ ਕਾਲੀ ਨੇ ਕੀਤੀ ਆ ਤੇ ਜਿਹੜਾ BJP ਦਾ ਪ੍ਰਧਾਨ ਅਸ਼ਵਨੀ ਕੁਮਾਰ, ਉਹਨੇ ਵੀ ਸ਼ੇਅਰ ਕਰੀ
ਜੀ।
ਤਾਂ ਕਿਸੇ ਤੇ ਪਰਚਾ ਨਹੀਂ ਹੋਇਆ, ਇਹ ਪਰਚਾ ਗੁਰਦੀਪ ਕਾਲੀ ਤੇ ਹੋਇਆ। ਇਸ ਕਰਕੇ ਸਾਡਾ ਰੋਸ ਆ। ਅੱਜ ਰੋਸ ਧਰਨਾ ਵੀ ਇਸ ਪਰਚੇ ਨੂੰ ਰੱਦ ਕਰਕੇ ਉਹਨੂੰ ਰਿਹਾ ਕੀਤਾ ਜਾਵੇ। ਔਰ ਸਾਡੇ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜਿਹੜੇ ਸਾਡੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਹੀ ਅਸੀਂ ਧਰਨਾ ਲਾਇਆ। ਪਹਿਲਾਂ ਉਹਨਾਂ ਦੇ ਨਾਲ ਸਾਰੇ ਗੱਲਬਾਤ ਰੱਖੀ ਤੇ ਉਹਨਾਂ ਨੇ ਜੋ ਸਾਨੂੰ ਹੁਕਮ, ਇਲਾਹੀ ਹੁਕਮ ਕਰਿਆ, ਉਸ ਹੁਕਮ ਨੂੰ ਮੰਨਦੇ ਹੋਏ ਜਿਹੜਾ ਅਗਲਾ ਵੀ ਅੱਜ ਦਾ ਜਿਹੜਾ ਸੁਨੇਹਾ ਹੋਊਗਾ, ਉਹ ਅਸੀਂ ਆਪਣੇ ਸੂਬੇ ਪ੍ਰਧਾਨ ਜੀ ਨੂੰ ਦੱਸਾਂਗੇ ਅਤੇ ਅਗਲੀ ਜਿਹੜੀ ਕਾਲ ਹੋਊਗੀ ਉਹਨੂੰ ਵੀ ਧਿਆਨ 'ਚ ਰੱਖਦੇ ਹੋਏ ਜੋ ਵੀ ਸਾਨੂੰ ਸੁਨੇਹਾ ਲੱਗੂ ਉਹ ਕਰਾਂਗੇ।
ਇੱਥੇ ਸਵਾਲ ਇੱਕ ਇਹ ਵੀ ਆਉਂਦਾ, ਇਕੱਲਾ ਗੁਰਦੀਪ ਕਾਲੀ ਤੇ ਕਾਹਦੇ ਪਰਚਾ ਹੋਇਆ? ਕਾਰਨ ਕੋਈ ਕੀ, ਕਾਰਨ ਕੀ ਹੈ ਇਕੱਲੇ ਤੇ ਕਰਨਾ ਪਰਚਾ?
ਕਾਰਨ ਤਾਂ ਜੀ ਇਹ ਲੱਗਦਾ ਵੀ ਉਸ ਜਾਤੀ ਵਿਤਕਰਾ ਵੀ ਹੋ ਸਕਦਾ।
ਜਾਤੀ ਜਾਤ ਪਾਤ ਦਾ ਜਾਂ ਨਿੱਜੀ ਕੋਈ ਜਾਤੀ ਕਿਵੇਂ ਮਤਲਬ?
ਨਹੀਂ, ਜਾਤੀ ਇਹ ਵੀ ਉਹ ਜੇਕਰ ਉਹਨਾਂ ਲੋਕਾਂ ਤੇ ਨਹੀਂ ਪਰਚਾ ਹੋਇਆ, ਸੁਖਬੀਰ ਬਾਦਲ ਤੇ ਨਹੀਂ ਹੋਇਆ, ਅਸ਼ਵਨੀ ਕੁਮਾਰ ਤੇ ਨਹੀਂ ਹੋਇਆ, ਕਿਸੇ ਕਾਂਗਰਸ ਲੀਡਰ ਤੇ ਨਹੀਂ ਹੋਇਆ, ਕਿਸੇ ਵੀ ਲੀਡਰ ਤੇ ਪਰਚਾ ਨਹੀਂ ਹੋਇਆ, ਗੁਰਦੀਪ ਕਾਲੀ ਤੇ ਕਿਉਂ ਹੋਇਆ? ਤੁਸੀਂ ਇਹ ਸਵਾਲ ਪੁੱਛਿਆ ਤੇ ਗੁਰਦੀਪ ਕਾਲੀ ਦਾ ਸਾਨੂੰ ਤਾਂ ਇਹ ਲੱਗਦਾ ਹੈ ਵੀ ਜਾਂ ਤਾਂ ਉਹ ਕੋਈ ਸੱਚ ਦੀ ਗੱਲ ਕਰਦਾ ਹੋਊਗਾ, ਸੱਚ ਬੋਲਦਾ ਹੋਊਗਾ, ਸੱਚ ਕੌੜਾ ਹੈ, ਜਾਂ ਫਿਰ ਜਾਤੀ ਦਾ ਕੋਈ ਹੋਊਗਾ, ਕਿਉਂ ਉਹ SC ਸਮਾਜ ਚੋਂ ਪੈਦਾ ਹੋਇਆ।
ਜੀ।
ਤੇ ਸਾਡਾ ਇੱਕ ਰੋਸ ਹੋਰ ਵੀ ਆ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਹੋਇਆ, ਪਰਚਾ ਦਰਜ ਸਮਰਾਲੇ ਪੁਲਿਸ ਨੇ ਕੀਤਾ। ਜਿਹੜੀ ਸਾਈਬਰ ਕ੍ਰਾਈਮ ਨੇ ਗੁਰਦੀਪ ਕਾਲੀ ਤੇ ਪਰਚਾ ਦਿੱਤਾ, ਉਸੇ ਸਾਈਬਰ ਕ੍ਰਾਈਮ ਕੋਲ ਉਹਦੀ ਇਨਕੁਆਇਰੀ ਚੱਲ ਰਹੀ ਆ ਤੇ ਸਾਨੂੰ 1.5 ਮਹੀਨੇ ਤੋਂ ਕੋਈ ਉਹਦਾ ਇਨਸਾਫ ਨਹੀਂ ਮਿਲਿਆ।
ਜਿਹੜਾ ਰਾਜਾ ਦੀ ਨਾਂ ਦੀ ਆਈਡੀ ਆ, ਉਹ ਅੱਜ ਤੱਕ ਸਾਈਬਰ ਕ੍ਰਾਈਮ ਨੂੰ ਕਲੀਅਰ ਨਹੀਂ ਹੋਈ। ਬੜਾ ਦੁੱਖ ਦੀ ਗੱਲ ਆ ਵੀ ਉਹਨੂੰ ਕੌਣ ਕਰੂਗਾ ਸਾਈਬਰ ਕ੍ਰਾਈਮ ਸਹੀ, ਜਿਹੜੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਜਿੱਥੇ ਵੀ ਦੇਖਦੇ ਆ, ਥਾਣੇ 'ਚ ਦੇਖਦੇ ਆ, ਡੀਸੀ ਦਫ਼ਤਰ ਦੇਖਦੇ ਆ, SSP ਦਫ਼ਤਰ ਦੇਖਦੇ ਆ, ਕਿਸੇ ਵੀ ਦਫ਼ਤਰ ਦੇਖਦੇ ਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਲੱਗੀ ਹੋਈ ਜ਼ਰੂਰ ਨਜ਼ਰ ਆਉਂਦੀ ਆ। ਪਰ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਹੁੰਦਾ ਤਾਂ ਉੱਥੇ ਉਹ ਕੁੰਭਕਰਨ ਦੀ ਨੀਂਦ ਸੁੱਤੇ ਪਏ। ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਫਿਲੌਰ ਦੇ ਅੰਦਰ ਬੁੱਤ ਦੀ ਤੋੜ ਭੰਨ ਹੋਈ ਤਾਂ ਉੱਥੇ ਵੀ ਨਾ ਕਿਸੇ ਪਾਰਟੀ ਦਾ ਕੋਈ ਆਵਾਜ਼ ਤੇ ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਦਾ। ਤੇ ਉੱਥੇ ਜੇਕਰ ਆਵਾਜ਼ ਬਣੀ ਆ ਤਾਂ ਸਾਡਾ ਬੱਬਰ ਸ਼ੇਰ ਪੰਜਾਬ ਦਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਬਣੇ ਨੇ, ਤਾਂ ਕਿ ਉਹਨਾਂ ਦੋਸ਼ੀਆਂ ਨੂੰ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਿਆ। ਤੁਹਾਡਾ ਧੰਨਵਾਦ ਸਾਰਿਆਂ ਦਾ।
ਆਪਾਂ ਇੱਧਰ ਵੀ ਗੱਲ ਕਰਦੇ ਹਾਂ। ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਬਲਜੀਤ ਸਿੰਘ ਸਲਾਣਾ, ਜਨਰਲ ਸਕੱਤਰ, ਬਹੁਜਨ ਸਮਾਜ ਪਾਰਟੀ ਪੰਜਾਬ। ਧੰਨਵਾਦੀ ਹਾਂ ਪੱਤਰਕਾਰ ਸਾਥੀਆਂ ਦੇ ਕਿ ਜਿਹੜੇ ਸਮਾਜ ਦੀ ਗੱਲ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ ਯਤਨ ਕਰਦੇ ਆ, ਲਗਾਤਾਰ ਯਤਨਸ਼ੀਲ ਹੈ ਮਾਨ ਸਾਹਿਬ। ਤੇ ਅੱਜ ਦਾ ਜਿਹੜਾ ਸਾਡਾ ਧਰਨਾ ਹੈ, ਇਹ ਇੱਕ ਅੰਬੇਡਕਰੀ ਸਾਥੀ ਹੈ ਜਿਹੜਾ ਸਾਡਾ, ਜਿਹੜਾ ਖਾਸ ਕਰਕੇ ਅੰਬੇਡਕਰ ਦੀ ਮੂਵਮੈਂਟ ਦੇ ਉੱਤੇ ਔਰ ਲੋਕ ਮੁੱਦਿਆਂ ਦੇ ਉੱਤੇ ਅਕਸਰ ਸਮੇਂ-ਸਮੇਂ ਦੇ ਉੱਤੇ ਉਹਨਾਂ ਦੀ ਗੱਲ ਨੂੰ ਰੱਖਦਾ ਤੇ ਲੜਦਾ ਰਹਿੰਦਾ। ਉਸ ਦੇ ਵੱਲੋਂ ਇੱਕ ਵੀਡੀਓ ਪਿਛਲੇ ਦਿਨੀਂ ਅਸੀਂ ਦੇਖੀ ਤਾਂ ਨਹੀਂ, ਸੁਣਿਆ ਹੀ ਹੈ, ਹੁਣ ਚੈਨਲਾਂ ਦੇ ਮਾਧਿਅਮ ਤੋਂ ਵੀ ਸੁਣ ਰਹੇ ਹਾਂ, ਟੀਵੀ ਦੇ ਉੱਤੇ ਵੀ ਦੇਖ ਰਹੇ ਹਾਂ ਤੇ ਸੁਣ ਰਹੇ ਹਾਂ ਕਿ ਕੋਈ ਮਾਨ ਸਾਹਿਬ ਦੇ ਖਿਲਾਫ, ਸਾਡੇ ਸੀਐਮ, ਮਾਨਯੋਗ ਸੀਐਮ ਸਾਹਿਬ ਦੇ ਕੋਈ ਖਿਲਾਫ ਜਿਹੜੀ AI ਦੁਆਰਾ ਵੀਡੀਓ ਕੋਈ ਬਣੀ ਹੋਈ ਹੈ, ਸ਼ਾਇਦ ਉਹ ਅੱਗੇ ਇਹਨਾਂ ਨੇ ਸ਼ੇਅਰ ਕੀਤੀ ਗਈ ਹੈ। AI ਦੁਆਰਾ ਜੇ ਕੋਈ ਵੀਡੀਓ ਬਣਾਈ ਜਾਂਦੀ ਹੈ ਤਾਂ ਬਹੁਤ ਨਿੰਦਣਯੋਗ ਘਟਨਾ ਹੈ। ਅਸੀਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ AI ਦੁਆਰਾ ਜੇ ਕੋਈ ਬਣਾਈ ਜਾਂਦੀ ਹੈ ਤਾਂ ਨਿੰਦਣਯੋਗ ਹੈ। ਬਈ ਅਸੀਂ ਇਸ ਗੱਲ ਤੇ ਸਿਰਫ ਇੰਨਾ ਕੁ ਅੱਜ ਜ਼ਰੂਰ, ਜਿਹੜਾ ਸਾਡਾ ਧਰਨਾ ਲਾਉਣ ਦਾ ਮਕਸਦ ਆ ਮਾਨ ਸਾਹਿਬ, ਉਹ ਇਹੀ ਹੈ ਕਿ AI ਦੁਆਰਾ ਬਣਾਈ ਗਈ ਵੀਡੀਓ ਜਿਹਨੇ ਪਹਿਲਾਂ ਪਾਈ ਹੈ, ਬਈ ਅਗਲਾ ਫੜ੍ਹਾਂ ਮਾਰ ਰਿਹਾ, ਬੋਲ ਰਿਹਾ, ਵੱਡੇ ਵੱਡੇ ਚੈਨਲਾਂ ਦੇ ਉੱਪਰ ਬੋਲ ਰਿਹਾ। ਮੈਂ PTC ਦੇ ਸੁਣ ਰਿਹਾ ਸੀ ਕੱਲ੍ਹ ਪਰਸੋਂ ਦਾ ਲਗਾਤਾਰ, ਉਹ ਕਹਿੰਦਾ ਮੈਂ ਚਾਰ ਪੰਜ ਹੋਰ ਸ਼ੇਅਰ ਕਰੂੰ ਅਜੇ ਤਾਂ ਦੋ ਚਾਰ ਦਿਨਾਂ ਦੇ ਵਿੱਚ। ਬਈ ਉਹ ਬੈਠਾ ਹੈ, ਤੁਸੀਂ ਵੱਡੇ ਵੱਡੇ ਅਧਿਕਾਰੀ ਚੱਕ ਲਏ ਤੇ ਉਹਨੂੰ ਚੱਕ ਲਓ ਫੇਰ ਇਕੱਲੇ। ਤੇ ਹੋਰ ਬਹੁਤ ਸਾਰੇ ਮਸਲੇ ਆ, ਵੱਡੇ ਮਸਲੇ ਆ। ਤੁਸੀਂ, ਸਾਡੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਨਿਕਲ ਗਿਆ ਕਿ 84 ਵਾਲੇ ਕਤਲੇਆਮ ਦਾ ਹੁਣ ਤੱਕ ਨਹੀਂ ਕਿਸੇ ਨੂੰ ਇੰਨਾ ਫੜਿਆ ਗਿਆ। ਐਡਾ ਵੱਡਾ ਕਤਲੇਆਮ ਹੋਇਆ ਤੇ ਧੁਲੇਤੇ ਪਿੰਡ ਦੇ ਵਿੱਚ ਹੋਇਆ, ਰੋਪੜ ਦੇ ਵਿੱਚ ਹੋਇਆ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਡੇ ਲੋਕਾਂ ਦੇ ਉੱਤੇ ਅੱਤਿਆਚਾਰ ਹੁੰਦੇ ਆ, ਹਨਾ ਜੀ। ਆਹ ਕੱਲ੍ਹ ਪਰਸੋਂ ਖਮਾਣੋ ਹੋਇਆ, ਆਹ ਕੱਲ੍ਹ ਪਰਸੋਂ ਖਮਾਣੋਂ ਕਤਲ ਹੋ ਗਿਆ ਬਈ, ਉਹ ਨਹੀਂ ਫੜਿਆ ਗਿਆ ਅਜੇ ਤੱਕ ਤੁਹਾਡੇ ਕੋਲੋਂ। ਮੈਨੂੰ ਇਹ ਸਮਝ ਨਹੀਂ ਆਉਂਦੀ, ਜੇ ਕੋਈ ਅੰਬੇਡਕਰੀ ਸਾਥੀ ਨੇ ਇੱਕ ਵੀਡੀਓ ਅੱਗੇ ਸ਼ੇਅਰ ਕਰਤੀ, ਉਹਨੂੰ ਤੁਰੰਤ ਫੜ ਵੀ ਲਿਆ ਤੇ ਚੱਕ ਕੇ ਜੇਲ੍ਹ 'ਚ ਵੀ ਭੇਜਤਾ। ਇਹ ਤੁਰੰਤ ਐਕਸ਼ਨ ਹੋ ਗਿਆ। ਅੰਬੇਡਕਰ ਦੀਆਂ ਫੋਟੋਆਂ ਦਿਖਾਉਣ ਵਾਲੀ ਸਰਕਾਰ, ਭਗਤ ਸਿੰਘ ਦੀਆਂ ਫੋਟੋਆਂ ਦਿਖਾਉਣ ਵਾਲੀ ਸਰਕਾਰ, ਜੇ ਭਗਤ ਸਿੰਘ ਔਰ ਅੰਬੇਡਕਰੀ ਮੂਵਮੈਂਟ ਦੇ ਉੱਤੇ ਚੱਲਣ ਵਾਲੇ ਲੋਕ ਆ, ਉਹਨਾਂ ਨੂੰ ਤਾਂ ਤੁਰੰਤ ਜਾ ਕੇ ਜੇਲ੍ਹ 'ਚ ਸਿੱਟ ਦਿੰਦੀ ਹੈ, ਉਹਨਾਂ ਤੇ ਤੁਰੰਤ ਕਾਰਵਾਈ ਕਰਦੀ ਹੈ। ਤੇ ਬਈ ਫਿਰ ਸੁਖਬੀਰ ਬਾਦਲ ਤੇ ਵੀ ਕਰ ਦਿਓ। ਉਹ ਜਿਹੜਾ ਕੋਈ ਸ਼ੇਅਰ ਕੀਤਾ ਹੈ, ਉਸੇ ਮੁੱਦੇ ਦੇ ਉੱਤੇ ਕੱਲੇ ਕੱਲੇ ਪੁਆਇੰਟ ਵਾਈਜ਼ ਬੋਲ ਰਿਹਾ ਉਹ। ਉਹ ਖਹਿਰਾ ਸਾਹਿਬ ਵੀ ਬੋਲ ਰਹੇ ਆ, ਕਾਂਗਰਸ ਦੇ ਵੱਡੇ ਲੀਡਰ ਬੋਲ ਰਹੇ ਆ। ਬਈ ਮੈਨੂੰ ਤਾਂ ਲੱਗਦਾ ਨਹੀਂ ਕੋਈ ਅੱਜ ਤੱਕ ਪੰਜਾਬ 'ਚ ਆ ਜਿੱਦਣ ਦੀ ਵੀਡੀਓ ਸ਼ੇਅਰ ਹੋ ਰਹੀ ਆ, ਇਹ ਤੇ ਬੋਲ ਰਹੇ ਆ, ਕਿੰਨੇ ਕੁ ਸਿੱਟੇ ਗਏ ਆ? ਮੈਨੂੰ ਦੱਸ ਦਿਓ ਵੀ ਜੇਲ੍ਹ 'ਚ ਹੋਰ ਕਿਹੜਾ ਸਿੱਟਿਆ ਗਿਆ, ਫਿਰ ਸਾਡੇ ਨਾਲੇ ਕਿਉਂ? ਸੋ ਅੱਜ ਦਾ ਸੰਕੇਤਕ ਧਰਨਾ ਅਸੀਂ ਦਿੱਤਾ, ਤੁਰੰਤ ਕਾਰਵਾਈ ਕਰਕੇ ਮਾਨਯੋਗ ਕਰੀਮਪੁਰੀ ਸਾਹਿਬ ਦੇ ਹੁਕਮਾਂ ਅਨੁਸਾਰ ਕਿ ਅੱਜ ਦੀ ਤੁਸੀਂ ਕਾਰਵਾਈ ਪਾਓ ਤੇ ਅਗਲਾ ਅੱਜ ਹੀ ਅਸੀਂ ਚੇਤਾਵਨੀ ਦੇ ਕੇ ਜਾਵਾਂਗੇ। ਅਸੀਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਨਹੀਂ ਕਰਨਾ ਚਾਹੁੰਦੇ, ਅਸੀਂ ਨਹੀਂ ਕਰਦੇ ਉਹਨਾਂ ਦੀ ਉਲੰਘਣਾ। ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਹੁਕਮ ਜਿਹੜੀ ਅਦਾਲਤ ਆ, ਉਹ ਇਹਨਾਂ ਮੁੱਦਿਆਂ ਤੇ ਵੀ ਡਿਸੀਜਨ ਲਵੇ, ਆਪਣੇ ਆਪ ਡਿਸੀਜਨ ਲਵੇ। ਜਿੱਥੇ ਕਤਲ ਹੁੰਦੇ ਨੇ, ਵੱਡੇ ਬਲਾਤਕਾਰ ਹੁੰਦੇ ਆ, ਨਿੱਤ ਹੁੰਦੇ ਆ, ਉਹਨਾਂ ਲੋਕਾਂ ਦਾ ਵੀ ਦੇਖੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਤੇ ਤੁਰੰਤ ਕਾਰਵਾਈ ਕਰਕੇ ਅਗਲੀ ਜਿਹੜੀ ਬਣਦੀ ਆ, ਉਹਨਾਂ ਨੂੰ ਸਾਥੀ ਨੂੰ ਸਾਡੇ ਨੂੰ ਰਿਹਾ ਕੀਤਾ ਜਾਵੇ। ਅਦਰਵਾਈਜ਼ ਅਗਲਾ ਜਿਹੜਾ ਸਾਡਾ ਧਰਨਾ ਹੈ, ਉਹ ਵੱਡੀ ਲਾਮਬੰਦੀ ਦੇ ਨਾਲ ਵੱਡੇ ਪੱਧਰ ਤੇ ਇੱਥੇ ਹੋਊਗਾ ਔਰ ਪੰਜਾਬ ਦੇ ਪ੍ਰਧਾਨ ਦੀ ਅਗਵਾਈ 'ਚ ਹੋਊਗਾ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਇੱਥੇ ਹੋਵੇਗੀ। ਔਰ ਉਹਦੇ ਵਿੱਚ ਅਸੀਂ ਆਮ ਲੋਕਾਂ ਨੂੰ ਵੀ ਬੇਨਤੀ ਕਰਾਂਗੇ, ਸਮੁੱਚੇ ਪੰਜਾਬ ਦੇ ਭਾਈਚਾਰੇ ਨੂੰ, ਖੰਨੇ ਦੇ ਭਾਈਚਾਰੇ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜੇਕਰ ਇਹਨਾਂ ਧੱਕਿਆਂ ਤੋਂ ਬਚਣਾ ਹੈ ਤੇ ਫਿਰ ਆਓ ਸੜਕਾਂ ਤੇ ਤੁਹਾਨੂੰ ਆਉਣਾ ਪੈਣਾ। ਤੇ ਜਿਹੜੇ ਵਿਚਾਰੇ ਸਾਥੀ ਸਾਡੇ ਗੁੰਮਰਾਹ ਹੋ ਕੇ ਤੁਰੰਤ ਇਸ ਕਾਰਵਾਈ ਦੇ ਉੱਤੇ ਜਾ ਕੇ ਪੁਲਿਸ ਥਾਣੇ ਦੇ ਵਿੱਚ FIR ਦਰਜ ਕਰਾਉਂਦੇ ਆ, ਉਹਨਾਂ ਨੂੰ ਵੀ ਬੇਨਤੀ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਐਵੇਂ ਕਿਸੇ ਦੀ ਮਗਰ ਲੱਗ ਕੇ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅੱਜ ਇਹ ਹੈ, ਕੱਲ੍ਹ ਨੂੰ ਕੋਈ ਹੋਰ ਆ ਜਾਣੀ ਹੈ, ਮੰਤਰੀ ਕੋਈ ਹੋਰ ਬਣ ਜਾਣਾ।
ਇੱਥੇ ਮੈਂ ਤੁਹਾਨੂੰ ਵਿੱਚੇ ਟੋਕ ਰਿਹਾ, ਇੱਕ ਕੁੰਡੀ ਛੋਟੀ ਰਹਿ ਗਈ। ਕਾਲੀ ਨੇ ਵੀਡੀਓ ਉਹ ਸ਼ੇਅਰ ਕੀਤੀ ਜੀ। ਕਿਹਨੂੰ ਕੀਤੀ?
ਮੈਂ ਕਿਹਾ ਸੋਸ਼ਲ ਮੀਡੀਆ ਤੇ ਕਰੀ ਆ ਉਹਨੇ, ਕੋਈ ਵਿਅਕਤੀਗਤ ਨਹੀਂ, ਉਹਨੂੰ ਫਾਰਵਰਡ ਕਰਤਾ ਕਿ ਆਮ ਜਿਵੇਂ ਆਪਾਂ ਕਰ ਦਿੰਦੇ ਆ, ਮੇਰੇ ਕੋਲ ਵੀ ਆਉਂਦੇ ਆ, ਸਾਡੇ ਪੰਜਾਬ ਦੇ ਪ੍ਰਧਾਨ ਦੀਆਂ, ਨੈਸ਼ਨਲ ਲੀਡਰਸ਼ਿਪ ਦੀਆਂ ਵੀਡੀਓਜ਼ ਆਉਂਦੀਆਂ ਨੇ, ਅਸੀਂ ਉਹਨੂੰ ਦੇਖ ਕੇ ਜਨਰਲ ਸ਼ੇਅਰ ਕਰਦੇ ਆ, ਲਗਾਤਾਰ ਸ਼ੇਅਰ ਕਰਦੇ ਆ। ਇਸ ਕਰਕੇ ਤੇ ਅਗਲਾ ਜਿਹੜਾ ਸਾਡਾ ਸੰਘਰਸ਼ ਹੈ, ਅਸੀਂ ਮਾਨਯੋਗ SSP ਸਾਹਿਬ ਨੂੰ ਮਿਲਣ ਦਾ ਯਤਨ ਕੀਤਾ, ਉਹਨਾਂ ਨਾਲ ਫੋਨ ਤੇ ਵੀ ਗੱਲਬਾਤ ਕੀਤੀ, ਕਰਨ ਦਾ ਯਤਨ ਕੀਤਾ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ। ਉਹਨਾਂ ਦੇ
SSP ਸਾਹਿਬ ਅੰਦਰ ਹੈਗੇ ਨੇ ਦਫ਼ਤਰ?
ਅੰਦਰ ਮੇਰੇ ਖਿਆਲ ਆ ਵੀ ਹੁਣ ਤਾਂ ਦਰਵਾਜ਼ਾ ਬੰਦ ਆ ਜੀ, ਆ ਦਿਖਾ ਦਿਓ ਸਾਰਿਆਂ ਨੂੰ, ਦਰਵਾਜ਼ਾ ਬੰਦ ਕਰਕੇ ਮੇਰੇ ਖਿਆਲ ਆ ਵੀ ਸਾਡੇ ਧਰਨਾ ਲਾਉਣ ਤੋਂ ਸ਼ੁਰੂ ਤੋਂ ਪਹਿਲਾਂ ਹੀ ਜਿਹੜੇ ਆ ਉਹ ਇੱਥੋਂ ਨਿਕਲ